ॐ वस्त्रो वस्त्रादं संकल्पमस्तु च। ॐ वस्त्रो वस्त्रादं संकल्पमस्तु च वस्त्र। ॐ वस्त्रो वस्त्रादं संकल्पमस्तु च। नैवेद्यं मिष्ठान्नं।
ॐ राम रामाय, ॐ राम रामाय परुषस्थाय नमः स्वाहा। ॐ राम रामाय।
ॐ वस्त्रो वस्त्रादं संकल्पमस्तु च वस्त्र चाहिए वस्त्रो वस्त्रादं संकल्पमस्तु च। हरि ओम वस्त्रो वस्त्रादं संकल्पमस्तु च। हरि ओम। ओम नित्य बढ़ावत ज्ञान गुर सुखकारी, सुचि जीवन सुख सदैव करे, शनि सुख हरे।
स्वाहा बोल के डालिए और आहुति के नियम समझ लीजिए। कोई ऐसे, कोई ऐसे, कोई ऐसे। नमः स्वाहा। ॐ त्र्यंबकं यजामहे सुगंधिं पुष्टिवर्धनम् उर्वारुकमिव बन्धनान् मृत्योर्मुक्षीय नमः स्वाहा। ॐ त्र्यंबक
ज्योतिर्लिंगों के रूप में भारत की भूमि को ही पवित्र किया है। बाकी आप देखिए, ऑस्ट्रेलिया, कनाडा कहीं भी जाइए, जो आप 12 ज्योतिर्लिंग का।
ॐ कुलदेव्यै नमः स्वाहा। ॐ कुलदेव्यै नमः स्वाहा। ॐ कुलदेव्यै नमः स्वाहा। ॐ भुवः। यहाँ गिराइए पंचामृत, ऐसे गिरा के फिर दूसरा पढ़िए। ॐ त्र्यंबकं यजामहे सुगंधिं पुष्टिवर्धनम् उर्वारुकमिव बन्धनान् मृत्योर्मुक्षीय नमः स्वाहा। ॐ भूर्भुवः स्वः तत्सवितुर्भर्गो देवस्य धीमहि धियो यो नः प्रचोदयात् नमः स्वाहा। ॐ भूर्भुवः स्वः तत्सवितुर्भर्गो देवस्य धीमहि प्रचोदयात् नमः स्वाहा। ॐ नमो भगवते हरि ओम जय जगदीश हरे, श्याम सुंदर जी की आरती हरे। भगवान जय राधे श्याम हरे, भगवान जय भोलेनाथ हरे।
भगवान परशुराम जी महाराज की जय। भगवान परशुराम जी महाराज की जय। भगवान परशुराम जी महाराज की जय।
ਸਾਹਮਣੇ ਦੇਖੋ।
ਚਲੋ ਪੰਡਿਤ ਜੀ।
ਪ੍ਰੋਗਰਾਮ ਬਾਰੇ ਜਾਣਕਾਰੀ ਅੱਜ ਦੇ।
ਜਿਹੜਾ ਇਹ ਪ੍ਰੋਗਰਾਮ ਹੋ ਰਿਹਾ, ਸ਼੍ਰੀ ਪਰਸ਼ੂਰਾਮ ਸੈਨਾ ਵੱਲੋਂ ਹੋ ਰਿਹਾ। ਸਾਡੇ ਪ੍ਰਧਾਨ ਲਵਲੇਸ਼ ਸ਼ਰਮਾ ਜੀ ਵੱਲੋਂ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਪਰਸ਼ੂਰਾਮ ਜੀ ਦੀ 6 ਤਰੀਕ ਨੂੰ, ਜੋ ਸ਼ਹਿਰ ਕ੍ਰਿਸ਼ਨਾ ਨਗਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦੀ ਜਾਏਗੀ।
ਸ਼ਰਧਾਲੂਆਂ ਲਈ ਸੰਦੇਸ਼ ਕੀ ਹੈ?
ਸ਼ਰਧਾਲੂਆਂ ਲਈ ਇਹੀ ਸੰਦੇਸ਼ ਹੈ, ਜਿਵੇਂ ਹਰ ਇੱਕ ਤਰ੍ਹਾਂ ਦੀ ਯਾਤਰਾ ਦੇ ਵਿੱਚ ਲੋਕ ਸਹਿਯੋਗ ਦਿੰਦੇ ਆ, ਸਾਨੂੰ ਵੀ ਇਸ ਵਾਰ ਸਹਿਯੋਗ ਦਿੱਤਾ ਜਾਵੇ। ਅਸੀਂ ਪਹਿਲੀ ਵਾਰੀ ਇਸ ਯਾਤਰਾ ਦਾ ਵਿਸ਼ੇ ਸ਼ਹਿਰ ਦੇ ਵਿੱਚ ਕੱਢ ਰਹੇ ਹਾਂ, ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚੋਂ। ਅਸੀਂ ਸ਼ਰਧਾਲੂਆਂ ਨੂੰ ਇਹੀ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਅਤੇ ਵੱਧ ਤੋਂ ਵੱਧ ਲੰਗਰ ਲਗਾ ਕੇ ਸਾਡਾ ਉਤਸ਼ਾਹ ਵਧਾਉਣ, ਵੀ ਅਸੀਂ ਯਾਤਰਾ ਜੇ ਇਸ ਵਾਰ ਕਰਾਂਗੇ ਤਾਂ ਹਰ ਸਾਲ ਅਸੀਂ ਵੱਧ ਚੜ੍ਹ ਕੇ ਵੱਧ ਤੋਂ ਵੱਧ ਵਧੀਆ ਕਰਿਆ ਕਰਾਂਗੇ।
ਗੁਰੂ ਜੀ, ਅੱਜ ਹਵਨ ਰੱਖਿਆ, ਉਸ ਬਾਰੇ ਜਾਣਕਾਰੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਭਗਵਾਨ ਪਰਸ਼ੂਰਾਮ ਸਾਡੇ, ਜਿਨ੍ਹਾਂ ਦੇ ਜਨਮ ਦਿਹਾੜਾ ਆ ਰਿਹਾ ਹੈ, ਉਸ ਉਪਲਕਸ਼ ਵਿੱਚ ਅੱਜ ਨਾਭਾ ਗੇਟ ਵਿੱਚ ਇੱਕ ਪੂਜਾ ਰੱਖੀ ਗਈ, ਉਸ ਤੋਂ ਬਾਅਦ ਹਵਨ ਰੱਖਿਆ ਗਿਆ ਹੈ। ਇਸੇ ਉਪਲਕਸ਼ ਵਿੱਚ ਭਗਵਾਨ ਪਰਸ਼ੂਰਾਮ ਜੀ ਦੀ ਸ਼ੋਭਾ ਯਾਤਰਾ, ਜੋ ਕਿ 6 ਤਰੀਕ ਨੂੰ ਇੱਥੇ ਨਾਭਾ ਗੇਟ ਤੋਂ, ਕਿਸ਼ਨ ਨਗਰ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਪਟਿਆਲਾ ਵਿੱਚ ਕੱਢੀ ਜਾਏਗੀ, ਜਿਸ ਵਿੱਚ ਪੰਜਾਬ ਦੇ ਸਾਰੇ ਹੀ ਹਿੰਦੂ ਸੰਗਠਨ, ਸਾਰਾ ਹੀ ਸਨਾਤਨੀ ਭਾਈਚਾਰਾ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ ਹੈ। ਤੇ ਇਹ ਗੱਲ ਹੈ, ਭਗਵਾਨ ਪਰਸ਼ੂਰਾਮ ਦਾ ਇਤਿਹਾਸ ਜੇ ਚੱਕ ਕੇ ਦੇਖੀਏ ਤਾਂ ਭਗਵਾਨ ਪਰਸ਼ੂਰਾਮ ਇੱਕ ਨਿਆਂ ਦੇ ਦੇਵਤਾ ਰਹੇ ਨੇ, ਜੋ ਅੱਜ ਵੀ ਅਜਰ ਅਮਰ ਨੇ। ਉਹ ਸਮੇਂ-ਸਮੇਂ ਸਿਰ ਹਰ ਯੁੱਗ ਵਿੱਚ ਆ ਕੇ ਆਪਣੀ ਉਪਸਥਿਤੀ ਦਰਜ ਕਰਦੇ ਰਹੇ ਨੇ। ਭਗਵਾਨ ਪਰਸ਼ੂਰਾਮ ਦੀ ਇਹ ਸ਼ੋਭਾ ਯਾਤਰਾ ਇੱਕ ਵਿਸ਼ਾਲ ਸ਼ੋਭਾ ਯਾਤਰਾ ਹੋਣ ਜਾ ਰਹੀ ਹੈ ਪਟਿਆਲਾ ਦੇ ਅੰਦਰ। 6 ਤਰੀਕ ਨੂੰ ਸ਼ਾਮ 4 ਵਜੇ ਦਾ ਟਾਈਮ ਹੈ। ਸਾਰੇ ਹੀ ਪੰਜਾਬ ਦੇ ਸਨਾਤਨੀ ਸੰਗਠਨ ਇੱਥੇ ਤੁਹਾਨੂੰ ਸ਼ਮੂਲੀਅਤ ਕਰਦੇ ਨਜ਼ਰ ਆਣਗੇ। ਜੈ ਭਗਵਾਨ ਪਰਸ਼ੂਰਾਮ।
ਕਿਹੜੀ ਥਾਂ ਤੋਂ ਸ਼ੁਰੂ ਹੋ ਕੇ ਕਿੱਥੇ ਕਿੱਥੇ ਤੱਕ ਜਾਏਗੀ ਯਾਤਰਾ ਜੀ?
ਇਹ ਯਾਤਰਾ ਨਾਭਾ ਗੇਟ ਕਿਸ਼ਨ ਨਗਰ ਤੋਂ ਹੁੰਦੇ ਹੋਏ ਸਟਾਰਟ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਚੋਂ ਹੁੰਦੇ ਹੋਏ ਨਾਭਾ ਗੇਟ ਹੀ ਇਹਦਾ ਸਮਾਪਨ ਹੋਏਗਾ।
ਹੋਰ ਕੀ ਸੰਦੇਸ਼ ਦੇਣਾ ਚਾਹੇਂਗੇ ਜੀ ਸ਼ਰਧਾਲੂਆਂ ਨੂੰ?
ਅਪੀਲ ਕਰ ਦਿਓ ਵੀ ਪਹੁੰਚੋ ਸਾਰੇ।
ਅਸੀਂ ਸਾਰੇ ਸ਼ਰਧਾਲੂਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਸਾਰੇ ਸਨਾਤਨੀ, ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਸਰਕਾਰਾਂ ਹਿੰਦੂ ਧਰਮ ਦਾ ਅਨਾਦਰ ਕਰ ਰਹੀਆਂ ਨੇ।
ਪ੍ਰੋਗਰਾਮ ਬਾਰੇ ਜਾਣਕਾਰੀ ਅੱਜ ਦੇ ਜੀ।
ਜੀ, ਸਭ ਤੋਂ ਪਹਿਲਾਂ ਮੈਂ ਜੈਕਾਰਾ ਲਗਾਵਾਂਗੀ। ਬੋਲੀਏ ਭਗਵਾਨ ਸ਼੍ਰੀ ਪਰਸ਼ੂਰਾਮ ਮਹਾਰਾਜ ਕੀ ਜੈ। ਸਾਡੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਪਰਸ਼ੂਰਾਮ ਭਗਵਾਨ ਜੀ ਦਾ ਜਨਮ ਦਿਨ ਬਹੁਤ ਹੀ ਨਜ਼ਦੀਕ ਆ ਰਿਹਾ ਹੈ, 10 ਮਈ ਨੂੰ। ਉਸ ਦੇ ਲਈ ਸਾਰਿਆਂ ਨੂੰ ਕਰੋੜ ਕਰੋੜ ਵਧਾਈਆਂ ਹੋਣ ਤੇ ਤੁਹਾਡੇ ਸਾਰਿਆਂ ਦੀ ਮਿਹਨਤ ਦੇ ਸਦਕਾ ਸ਼੍ਰੀ ਪਰਸ਼ੂਰਾਮ ਸੈਨਾ ਵੱਲੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਕਿਸ਼ਨ ਨਗਰ ਨਾਭਾ ਗੇਟ ਪਰਸ਼ੂਰਾਮ ਸੈਨਾ ਦੇ ਹੈੱਡ ਆਫਿਸ ਤੋਂ ਸ਼ੁਰੂ ਹੋਏਗੀ ਤੇ ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚੋਂ ਹੁੰਦੀ ਹੋਈ ਇੱਥੇ ਹੀ ਸਮਾਪਤ ਹੋਏਗੀ। ਤੋ ਸਾਰੇ ਰਾਜਨੀਤਿਕ ਸੰਗਠਨਾਂ ਨੂੰ ਇਹ ਬੇਨਤੀ, ਸਾਰੇ ਧਾਰਮਿਕ ਸੰਗਠਨਾਂ ਨੂੰ ਇਹ ਬੇਨਤੀ ਹੈ ਕਿ ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚਣ ਤੇ ਪ੍ਰਭੂ ਜੀ ਦਾ, ਮਾਤਾ ਰੇਣੂਕਾ ਦੀ ਰਸੋਈ ਦਾ ਅਟੁੱਟ ਭੰਡਾਰਾ ਵੀ ਵਰਤਾਇਆ ਜਾਏਗਾ।
ਕਿਹੜੀ ਤਰੀਕ ਨੂੰ ਯਾਤਰਾ ਸ਼ੁਰੂ ਹੋਈ?
ਜੀ, ਅਸੀਂ ਇਹ 6 ਮਈ ਨੂੰ ਦਿਨ ਸੋਮਵਾਰ ਯਾਤਰਾ, ਇਹ ਸ਼ੋਭਾ ਯਾਤਰਾ ਨਿਕਾਲ ਰਹੇ ਹਾਂ ਤੇ ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚਣ ਔਰ ਪਰਸ਼ੂਰਾਮ ਸੈਨਾ ਦਾ ਸਹਿਯੋਗ ਕਰਨ।